Trump ਉਹਨਾਂ ਨੇ ਅੱਜ ਅਨਾਉਂਸ ਕਰ ਦਿੱਤਾ ਵੀ ਉਹ ਜਿਹੜੀਆਂ ਫਿਲਮਾਂ ਬਾਹਰ ਬਣਦੀਆਂ ਹੈਗੀਆਂ USA ਤੋਂ ਬਾਹਰ, ਉਹਨਾਂ ਦੇ ਉੱਤੇ 100% ਲੇਵੀ ਯਾਨੀ ਕਿ ਟੈਕਸ ਲਾਉਣ ਜਾ ਰਹੇ ਹੈਗੇ ਆ। ਇਹਦੇ ਨਾਲ ਕਹਿੰਦੇ ਵੀ ਯੂਕੇ ਦੀ ਜਿਹੜੀ ਮੂਵੀ ਇੰਡਸਟਰੀ ਆ, ਉਹ ਵਾਈਪ ਆਊਟ ਹੋ ਸਕਦੀ ਹੈਗੀ ਆ। ਯੂਕੇ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀਆਂ ਮੂਵੀਜ਼ ਆ ਉਹ ਬਣਾਈਆਂ ਜਾਂਦੀਆਂ। ਈਵਨ ਅਮਰੀਕਾ ਦੀਆਂ ਬਹੁਤ ਸਾਰੀਆਂ ਕੰਪਨੀਆਂ ਯੂਕੇ ਦੇ ਵਿੱਚ ਜੋ ਮੂਵੀਜ਼ ਆ ਉਹ ਬਣਾਉਂਦੀਆਂ ਆ। ਪਰ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਵੀ ਜਿਹੜੀ ਯੂਕੇ ਦੀ ਫਿਲਮ ਇੰਡਸਟਰੀ ਆ, ਉਹਨਾਂ ਨੂੰ ਸਬਸਿਡੀ ਦਿੱਤੀ ਜਾਂਦੀ ਹੈਗੀ ਆ ਯੂਕੇ ਦੀ ਸਰਕਾਰ ਵੱਲੋਂ, ਪਰ ਸਾਡੀ ਜਿਹੜੀ Hollywood ਦੀ ਇੰਡਸਟਰੀ ਆ, ਇਹਦੀ ਜਿਹੜੀ ਗੋਲਡਨ ਏਜ ਉਹ ਖਤਮ ਹੋਣ ਦੇ ਕਿਨਾਰੇ ਆ, ਤੇ ਆਪਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਹੈ। ਇਸ ਕਰਕੇ ਜਿਹੜਾ ਆ ਆਪਾਂ ਜਿੰਨੀਆਂ ਵੀ ਮੂਵੀਜ਼ ਜੋ ਫੋਰਨ ਲੈਂਡ ਯਾਨੀ ਕਿ ਅਮਰੀਕਾ ਤੋਂ ਬਾਹਰ ਕਿਤੇ ਵੀ ਬਣਾਈਆਂ ਜਾਂਦੀਆਂ ਆ, ਉਹਦੇ ਉੱਤੇ 100% ਜਿਹੜਾ ਟੈਰਿਫ ਆ ਉਹ ਲਾਉਣ ਜਾ ਰਹੇ ਆ। ਜੇ ਨਾ ਕੀਤਾ ਤੇ ਜਿਹੜੀ ਅਮਰੀਕਾ ਦੀ ਜਿਹੜੀ ਇੰਡਸਟਰੀ ਆ, ਇਹ ਵੈਰੀ ਫਾਸਟ ਡੈਥ ਇਸ ਦੀ ਹੈਗੀ ਆ। ਸੋ ਉਹਨਾਂ ਨੇ ਆਲਰੇਡੀ ਕਾਮਰਸ ਡਿਪਾਰਟਮੈਂਟ ਤੇ ਯੂਐਸ ਟ੍ਰੇਡ ਰਿਪਰੈਜ਼ੈਂਟੇਟਿਵਸ ਨੂੰ ਇਹ ਆਲਰੇਡੀ ਕਹਿ ਦਿੱਤਾ ਹੈ ਵੀ ਕਿਸ ਤਰੀਕੇ ਦੇ ਨਾਲ ਆਪਾਂ ਜਿਹੜਾ ਟੈਰਿਫ ਲਾ ਰਹੇ ਆ, ਇਹਦੇ ਉੱਤੇ ਜਿਹੜਾ ਵਰਕਆਊਟ ਕਰਨਾ ਸ਼ੁਰੂ ਕਰ ਦਿੱਤਾ ਜਾਵੇ। ਕਹਿੰਦੇ ਵੀ ਹੋਰ ਮੁਲਕਾਂ ਨੇ, ਇਹ ਪ੍ਰੈਜ਼ੀਡੈਂਟ ਟਰੰਪ ਹੁਣੀ ਕਹਿ ਰਹੇ ਆ ਵੀ ਹੋਰ ਮੁਲਕਾਂ ਨੇ ਸਾਡੀ ਮੂਵੀ ਇੰਡਸਟਰੀ ਨੂੰ ਚੋਰੀ ਕਰ ਲਿਆ ਹੈਗਾ ਤੇ Hollywood ਨੂੰ ਪੂਰੀ ਤਰ੍ਹਾਂ ਡਿਸਟਰੋਏ ਕਰ ਦਿੱਤਾ ਹੈਗਾ। ਸੋ ਇਹਦਾ ਸਭ ਤੋਂ ਵੱਡਾ ਜਿਹੜਾ ਅਸਰ ਆ ਉਹ ਯੂਕੇ 'ਚ ਪਿਆ, ਜਿਸ ਤਰ੍ਹਾਂ ਮੈਂ ਇਹ ਕਿਹਾ ਆ। ਤੇ ਕਹਿੰਦੇ ਵੀ Hollywood ਦੀਆਂ ਜਿਹੜੀਆਂ one of the biggest movie productions ਆ, ਜਿਨ੍ਹਾਂ ਦੇ ਵਿੱਚ Barbie, parts of Mission Impossible franchise, Disney Star Wars production, ਇਹ ਸਾਰੀਆਂ ਜਿਹੜੀਆਂ ਆ ਯੂਕੇ ਦੇ ਵਿੱਚ ਜਿਹੜੀਆਂ ਸ਼ਾਟ ਹੁੰਦੀਆਂ, ਯੂਕੇ ਦੇ ਵਿੱਚ ਬਣਾਈਆਂ ਜਾਂਦੀਆਂ ਹੈਗੀਆਂ, ਇਨਕਲੂਡਿੰਗ ਸਟਾਰ ਵਾਰਸ, ਸਟਾਰ ਫਾਈਟਰ। ਸੋ ਇਹਦਾ ਜਿਹੜਾ ਅਸਰ ਆ ਉਹਦੇ ਉੱਤੇ ਬਹੁਤ ਜ਼ਿਆਦਾ ਪਊਗਾ।
ਜੀ, ਇਹੀ ਨਹੀਂ, ਕੈਨੇਡਾ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੀ ਆ ਉਹ ਜਿਹੜੀ Hollywood ਦੀਆਂ ਮੂਵੀਜ਼ ਉੱਥੇ ਬਣਦੀਆਂ ਆ ਤੇ ਹੁਣ ਜਿਹੜਾ ਇਹ ਦੇਖਣਾ ਹੋਊਗਾ ਵੀ ਅੱਗੇ ਇਸ ਸਾਰੇ ਕਾਸੇ ਦਾ ਜਿਹੜਾ ਅਸਰ ਆ ਉਹ ਕਿੱਦਾਂ ਹੁੰਦਾ ਆ। Hollywood ਦੇ ਉੱਤੇ ਰਾਸ਼ਟਰਪਤੀ ਟਰੰਪ ਦਾ ਕਹਿ ਸਕਦੇ ਆ ਵੀ ਇਹ ਡਾਇਰੈਕਟ ਵਾਰ ਹੈਗਾ ਆ। Hollywood ਐਲੀਟਸ ਨੂੰ ਜਿਹੜੇ ਜਿਹੜੇ ਸਮਝਦੇ ਆ ਵੀ ਉਹਨਾਂ ਦੇ ਕੋਲ ਪਾਵਰ ਬਹੁਤ ਆ, ਉਹਨੂੰ ਲੈ ਕੇ ਜਿਹੜਾ ਆ ਆਪਾਂ ਦੇਖ ਰਹੇ ਆ ਵੀ ਇਹਨਾਂ ਨੇ ਹੁਣ ਡਾਇਰੈਕਟ ਵਾਰ ਜਿਹੜਾ ਰਾਸ਼ਟਰਪਤੀ ਟਰੰਪ ਨੇ ਇਸ ਜਿਹੜਾ ਕਹਿ ਸਕਦੇ ਆ ਵੀ ਟੈਕਸ ਲਾਉਣ ਦੇ ਖਾਤਰ ਉਹਦੇ ਜ਼ਰੀਏ ਜਿਹੜਾ ਉਹ ਕਰ ਦਿੱਤਾ ਹੈ। Hollywood ਵਾਲਿਆਂ ਦੇ ਨਾਲ ਵੈਸੇ ਵੀ ਘੱਟ ਬਣਦੀ ਹੈ, ਉਹਨਾਂ ਦੇ ਵਿੱਚ ਥੋੜੇ ਲੋਕ ਨੇ ਜਿਹੜੇ ਟਰੰਪ ਹੁਣਾਂ ਦੇ ਹੱਕ ਦੇ ਵਿੱਚ ਉਹ ਲੜਕੇ ਜਿਹੜਾ ਉਹ ਆਉਂਦੇ ਆ, ਪਰ ਇਦਾਂ ਕਰਨ ਦੇ ਨਾਲ ਉਸ ਇੰਡਸਟਰੀ ਨੂੰ ਇੱਕ ਕਾਫੀ ਵੱਡਾ ਜਿਹੜਾ ਉਹ ਝਟਕਾ ਮਿਲੇਗਾ ਤੇ ਇਨਡਾਇਰੈਕਟਲੀ California ਨੂੰ ਜਿਹੜਾ ਇਸ ਦੀ ਜਿਹੜੀ ਮਾਰ ਆ ਉਸ ਦਾ ਜਿਹੜਾ ਸਾਹਮਣਾ ਆ ਉਹ ਕਰਨਾ ਪਵੇਗਾ। ਵੈਸੇ ਅਮਰੀਕਾ ਦੇ ਵਿੱਚ ਬਹੁਤ ਸਾਰੇ ਜਿਹੜੇ ਸੂਬੇ ਆ, ਉਹਨਾਂ ਨੇ ਬਹੁਤ ਜ਼ਿਆਦਾ ਟੈਕਸ ਬ੍ਰੇਕਸ Hollywood ਨੂੰ ਮੂਵੀ ਸ਼ੂਟਿੰਗ ਦੇ ਲਈ ਜਿਹੜੀਆਂ ਦਿੱਤੀਆਂ ਜਾਂਦੀਆਂ। ਜਾਰਜੀਆ ਵਰਗਾ ਜਿਹੜਾ ਇੱਕ ਸੂਬਾ ਹੈ, ਉੱਥੇ ਬਹੁਤ ਜ਼ਿਆਦਾ ਮੂਵੀਜ਼ ਸ਼ਾਟ ਜਿਹੜੀਆਂ ਉਹ ਕੀਤੀਆਂ ਜਾਂਦੀਆਂ, ਸ਼ੂਟ ਕੀਤੀਆਂ ਜਾਂਦੀਆਂ ਆ, ਉਹਦੇ ਕਾਰਨ ਇਹੀ ਆ ਵੀ ਟੈਕਸ ਦੇ ਵਿੱਚ ਰਿਆਇਤ ਦਿੱਤੀ ਜਾਂਦੀ ਆ। ਆ ਥੋੜੇ ਦਿਨ ਪਹਿਲਾਂ ਦੀ ਖਬਰ, ਆਪਣੀ California ਵਾਲਿਆਂ ਨੇ ਵੀ Hollywood ਨੂੰ ਕੁਝ ਹੋਰ ਸਬਸਿਡੀਜ਼ ਦੇ ਵਿੱਚ ਵਾਧਾ ਕਰਨ ਦੀ ਗੱਲ ਆਖੀ ਸੀ, ਪਰ ਟਰੰਪ ਹੁਣਾਂ ਨੇ ਹੁਣ ਇਸ ਤਰੀਕੇ ਦੇ ਨਾਲ ਵੀ ਬਾਹਰ ਸ਼ੂਟ ਹੋਈਆਂ ਮੂਵੀਜ਼ ਇੱਥੇ ਅਮਰੀਕਾ ਦੇ ਵਿੱਚ ਜੇ ਆਉਂਦੀਆਂ ਤੇ ਉਹਨਾਂ ਦੇ ਉੱਤੇ 100% ਟੈਰਿਫ ਲਾਉਂਦਾ ਆ, ਤਾਂ ਉਹਦੇ ਨਾਲ ਕਾਫੀ ਵੱਡਾ ਜਿਹੜਾ ਇੱਕ ਇੰਡਸਟਰੀ ਦੇ ਉੱਤੇ, ਇਸ ਫਿਲਮ ਇੰਡਸਟਰੀ ਦੇ ਉੱਤੇ ਜਿਹੜਾ ਅਸਰ ਆ ਉਹ ਪੈ ਸਕਦਾ ਆ। ਹੁਣ ਇਹ ਦੇਖਣ ਵਾਲੀ ਗੱਲ ਰਹੂਗੀ ਹਰਜੋਤ ਸਿੰਘ ਜੀ ਵੀ ਸ਼ਾਮ ਤੱਕ ਇਹ ਸਿਚੁਏਸ਼ਨ ਇੱਦਾਂ ਹੀ ਰਹਿੰਦੀ ਆ, ਕੱਲ ਪਰਸੋਂ ਤੱਕ ਇਹੀ ਸਿਚੁਏਸ਼ਨ ਰਹਿੰਦੀ ਆ, ਜਾਂ ਇਸ ਵਿੱਚ ਜਿਹੜੀ ਉਹ ਚੇਂਜਸ ਆ ਸਕਦੀਆਂ ਨੇ। ਅਗਲੀ
ਇੰਟਰਨੈਸ਼ਨਲ ਫੀਚਰ ਫਿਲਮ ਪ੍ਰੋਡਕਸ਼ਨ ਜਿਹੜੀ ਆ ਯੂਕੇ ਦੇ ਵਿੱਚ 1.9 ਬਿਲੀਅਨ ਡਾਲਰ ਉਹਨਾਂ ਨੇ ਸਪੈਂਡ ਕੀਤਾ ਸੀ, ਜੋ ਕਿ 2.8 ਬਿਲੀਅਨ ਡਾਲਰ ਉਹਨਾਂ ਦੀ ਪ੍ਰੋਡਕਸ਼ਨ ਵਾਪਸ ਆਈ ਸੀ। ਇਨਵੈਸਟਮੈਂਟ USA ਦੀ ਫਿਲਮ ਇੰਡਸਟਰੀ ਤੋਂ 83% ਇਨਕਰੀਜ਼ ਹੋਈ ਹੈ ਯੂਕੇ ਦੇ ਵਿੱਚ। ਆਪਣੀ ਸਟੇਟ, ਸਾਡੀ ਜਿਹੜੀ ਗੋਲਡਨ ਸਟੇਟ California ਆ, ਉੱਥੇ ਦੇ ਗਵਰਨਰ ਗੈਵਿਨ ਨਿਊਸਮ ਉਹਨਾਂ ਨੇ ਕਾਫੀ ਜ਼ਿਆਦਾ ਇਹਦਾ ਵਿਰੋਧ ਕੀਤਾ ਹੈਗਾ ਆ। ਉਹਨਾਂ ਨੇ ਇਹ ਕਿਹਾ ਵੀ ਪ੍ਰੈਜ਼ੀਡੈਂਟ ਕੋਲ ਕੋਈ ਅਥਾਰਟੀ ਨਹੀਂ ਹੈ ਇਦਾਂ ਦੇ ਜਿਹੜੇ ਟੈਰਿਫ ਲਾਉਣ ਦੇ ਉੱਤੇ, ਤੇ ਇਹ ਜਿਹੜਾ ਆ ਪੂਰੀ ਤਰ੍ਹਾਂ ਜਿਹੜੀ ਇੰਡਸਟਰੀ ਨੂੰ ਮੈਸ ਅਪ ਕਰੂ।
ਜੀ, ਇਹ ਵੀ ਜਿਹੜਾ ਦੇਖਦੇ ਜਾਈਏ ਹਰਜੋਤ ਸਿੰਘ ਜੀ, ਆਪਣੀਆਂ ਜਿਹੜੀਆਂ ਪੰਜਾਬੀ ਮੂਵੀਆਂ ਵੀ ਯੂਕੇ ਦੇ ਵਿੱਚ ਜਾ ਕੇ ਤਾਂ ਹੀ ਸਭ ਤੋਂ ਜ਼ਿਆਦਾ ਬਣਦੀਆਂ ਆ। ਰੀਜ਼ਨ ਇਹ ਆ ਵੀ ਯੂਕੇ ਵਾਲੇ ਬਹੁਤ ਜ਼ਿਆਦਾ ਛੋਟ ਦੇ ਦਿੰਦੇ ਆ ਟੈਕਸ ਦੇ ਵਿੱਚ, ਉਹਦੇ ਕਰਕੇ ਉੱਧਰ ਜਾਂਦੇ ਆ, ਤੇ Hollywood ਵਾਲਿਆਂ ਨੇ ਵੀ ਉੱਧਰ ਹੀ ਜਾਣਾ ਜਿੱਧਰ ਮਨੀ ਘੱਟ ਲੱਗਦੀ ਆ। ਪਰ ਹੁਣ ਉਹ ਵਾਪਸੀ ਦੇ ਉੱਤੇ ਜੇ ਟੈਰਿਫ ਲੱਗਣਗੇ ਤਾਂ ਇਹਨਾਂ ਨੂੰ ਮੁੜ ਵਿਚਾਰ ਜਿਹੜਾ ਇਸ ਦੇ ਵਿੱਚ ਕਰਨਾ ਪਵੇਗਾ।